ਇਹ ਜਮਾਤੀ ਮਸਲਾ ਵੀ ਹੈ, ਇਹ ਜਾਤੀ ਮਸਲਾ ਵੀ ਹੈ। ਚਾਹੇ ਸਰਦਾਰ ਅਮੋਲਕ ਸਿੰਘ ਹੋਣੀ ਆਪਣੇ ਆਪ ਨੂੰ ਕਹਿੰਦੇ ਆ ਕਿ ਮੈਂ ਐਸਸੀ ਕਮਿਊਨਿਟੀ ਚੋਂ ਬਿਲੋਂਗ ਕਰਦਾ, ਪਰ ਅਮੋਲਕ ਸਿੰਘ ਹੋਣਾਂ ਦਾ ਦਿਮਾਗ ਖਾਸਾ ਹੀ ਖਰਾਬ ਹੋਇਆ ਵਾ। ਤੁਸੀਂ ਦੇਖੋਗੇ ਪਿਛਲੇ ਦਿਨੀ ਇੱਕ ਮਜ਼ਦੂਰ ਆਗੂ ਦੀ ਕੁੱਟ ਕੇ ਕੁੱਟਮਾਰ ਕਰਵਾਈ ਆ ਉਹਨੇ ਬਹੁਤ ਬੁਰੀ ਤਰ੍ਹਾਂ, ਜਿਹਨੂੰ ਲੈਟਰਿਨ ਦਾ ਪਾਣੀ ਪਿਆਇਆ ਗਿਆ। ਤੁਸੀਂ ਵੀਡੀਓ ਵੀ ਸੁਣ ਰਹੇ ਆ।
ਹਾਂਜੀ ਹਾਂਜੀ
ਹੋਰ ਪਿੰਡਾਂ 'ਚ ਇੱਕ ਸਕੂਲ 'ਚ ਚਲਿਆ ਗਿਆ ਇਹ, ਮੈਂ ਤੁਹਾਨੂੰ ਦੱਸ ਦਿੰਦਾ ਕੈਮਰੇ ਸਾਹਮਣੇ, ਸਕੂਲ 'ਚ ਉੱਥੇ ਗਾਲਾਂ ਕੱਢੀਆਂ। ਜਦੋਂ ਦੋ ਮੈਡਮਾਂ ਜਾ ਕੇ ਵਿਧਾਨ ਸਭਾ ਦੀ ਕਮੇਟੀ 'ਚ, ਮਰਿਆਦਾ ਕਮੇਟੀ 'ਚ ਪੇਸ਼ ਹੋ ਗਈਆਂ, ਫਿਰ ਮਾਫੀਆਂ ਮੰਗਦਾ ਫਿਰਦਾ। ਇਹ ਬੰਦੇ ਦਾ ਦਿਮਾਗ ਖਾਸਾ ਖਰਾਬ ਹੋਇਆ ਵਾ, ਇਹਨੂੰ ਸੈੱਟ ਕਰਨ ਵਾਲਾ। ਇਸ ਕਰਕੇ ਇਸੇ ਦਿਮਾਗ ਖਰਾਬ ਵਾਲੇ ਚੱਕਰ ਚੋਂ ਹੀ ਇਹਨੇ ਚੰਦ ਭਾਨ ਵਾਲੇ ਕਾਂਡ ਨੂੰ ਜਿਹੜਾ ਵਾਪਰਿਆ। ਜਿਹੜੇ ਦੂਜੇ ਬੰਦੇ ਗਮਦੂਰ ਹੋਣੀ, ਉਹ ਸ਼ੈਲਰ ਵੀ ਚਲਾਉਂਦੇ ਆ, ਉਹਨਾਂ ਦਾ ਲੋਡਿੰਗ ਤੇ ਅਨਲੋਡਿੰਗ ਦਾ ਵੀ ਕੰਮ ਆ, ਤੇ ਇਹਦੇ ਟੈਂਡਰ ਅਮੋਲਕ ਰਾਹੀਂ ਲੈਂਦੇ ਆ। ਅਮੋਲਕ ਦੀ ਇਹਦੇ ਵਿੱਚ ਹਿੱਸਾ ਪੱਤੀ ਆ। ਇਸ ਕਰਕੇ ਅਸੀਂ ਤਾਂ ਇਸ ਨੈਕਸਸ ਨੂੰ ਬਹੁਤ ਚੰਗੀ ਤਰ੍ਹਾਂ ਨੇੜਿਓਂ ਸਮਝਦੇ ਆ। ਇਹਦੇ ਚੋਂ ਉਹ ਜਿਹੜੀ ਆਪਦੀ ਕਮਾਈ ਕਰਨ ਵੀ ਲੱਗਿਆ ਹੋਇਆ ਤੇ ਉਹ ਕੁੱਟ ਕੇ ਤੇ ਨੱਪ ਕੇ ਵੀ ਰੱਖਣਾ ਚਾਹੁੰਦਾ, ਕਿਉਂਕਿ ਲੋਕਾਂ ਨੇ ਬਿਨਾਂ ਕਿਸੇ ਪੋਲੀਟੀਕਲ ਪਾਰਟੀ ਤੋਂ ਆਪਦਾ ਸਰਪੰਚ ਚੁਣਿਆ ਅਮਨਦੀਪ ਕੌਰ ਨੂੰ। ਉਹਦਾ ਹਸਬੈਂਡ ਨਿਰਪੱਖ ਟੁਡੇ ਪੰਜਾਬ ਜਿਹੜਾ ਕੁਲਦੀਪ ਸਿੰਘ ਚੈਨਲ ਵੀ ਚਲਾਉਂਦਾ, ਉਹ ਜਰਿਆ ਨਹੀਂ ਜਾਂਦਾ ਹੁਣ ਵੀ ਇੱਕ ਤਾਂ ਉਹ ਝਾੜੂ ਵਾਲਿਆਂ ਦੇ ਹਿਸਾਬ ਨਾਲ ਨਹੀਂ ਚੱਲਦਾ, ਇੱਕ ਇਹ ਆ ਵੀ ਜਿਹੜੇ ਕੋਈ ਪਿੰਡ ਦੇ ਵਿੱਚ ਸਰਮਾਏਦਾਰ ਹੋਣ ਜਾਂ ਵੱਡੇ ਜਿਹਨੂੰ ਕਹਿ ਦੇਂਗੇ ਕਿ ਪੈਸੇ ਧੇਲੇ ਵਾਲੇ ਬੰਦੇ ਹੋਣ, ਉਹ ਇਹ ਬਣਾਉਣਾ ਚਾਹੁੰਦੇ ਆ ਵੀ ਕਿਸਾਨੀ ਵਰਸਸ ਦਲਿਤ। ਇਹ ਨਹੀਂ ਹੈ। ਬਹੁਤ ਸਾਰੇ ਕਿਸਾਨ ਅੱਜ ਤੁਸੀਂ ਧਰਨੇ 'ਚ ਵੇਖੇ ਹੋਣਗੇ, ਕਿਸਾਨ ਸਾਰੇ ਉਹਨਾਂ ਦੀ ਹਮਾਇਤ 'ਚ ਆ। ਜਿਹੜਾ ਕੱਲੇ ਇੱਕੋ ਘਰ ਨਾਲ ਹੀ ਰੌਲਾ। ਗਮਦੂਰ ਸਿੰਘ ਨੂੰ ਹੀ ਆਪਦੀ ਦਹਿਸ਼ਤ ਪਾਉਣੀ ਚਾਹੁੰਦਾ ਸੀਗਾ ਵੀ ਕੁਲਦੀਪ ਸਿੰਘ ਤਾਂ ਚੱਲ ਨਿੱਕੜ ਸੁੱਕੜੀ ਆ, ਇਹਨੂੰ ਕੁੱਟ ਕੇ ਨਿਬੇੜੋ।
ਜੀ ਜੀ ਜੀ
ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਲੋਕ ਤਾਕਤ ਆ ਜਿਹੜੀ ਸਭ ਤੋਂ ਵੱਡੀ ਤਾਕਤ ਹੁੰਦੀ ਆ। ਅੱਜ ਲੋਕਾਂ ਦੀ ਤਾਕਤ ਨੇ ਸਾਬਤ ਕਰਤਾ ਕਿ ਨਾ ਪੁਲਿਸ ਵੱਡੀ ਆ, ਨਾ ਸਰਕਾਰ ਵੱਡੀ ਆ, ਕੋਈ ਵੱਡਾ ਨਹੀਂ, ਸਭ ਤੋਂ ਵੱਡੇ ਲੋਕ ਆ। ਅੱਜ ਲੋਕਾਂ ਦੀ ਤਾਕਤ ਦੀ ਜਿੱਤ ਹੋਈ ਆ। ਅਸੀਂ ਸਮਝਦੇ ਕਿ ਅੰਸ਼ਕ ਜਿੱਤ ਆ, ਇਹਨੂੰ ਪੂਰੀ ਜਿੱਤ ਉਦੋਂ ਐਲਾਨਾਂਗੇ ਜਦੋਂ ਬੰਦੇ ਬਾਹਰ ਆ ਜਾਣਗੇ, ਇਹ ਬੰਦੇ ਜੇਲ੍ਹ 'ਚ ਦੇ ਦੇਣਗੇ। ਤੇ ਅਸੀਂ ਇਹ ਕਹਿਣਾ ਚਾਹਾਂਗੇ ਕਿ ਅਸੀਂ ਪ੍ਰਸ਼ਾਸਨ ਨੂੰ ਵੀ ਕਹਾਂਗੇ ਕਿ ਭਰੋਸਾ ਟੁੱਟਣਾ ਨਹੀਂ ਚਾਹੀਦਾ, ਤੇ ਨਹੀਂ ਤਾਂ ਅਸੀਂ ਦੁਬਾਰਾ ਜਿਹੜਾ ਕੋਈ ਐਕਸ਼ਨ ਨਹੀਂ ਲਿੱਕਣ ਲਈ ਜਿਹੜਾ ਤਿਆਰ ਹੋਵਾਂਗੇ।
ਅੱਛਾ ਵੀਰੇ, ਇੱਕ ਵਾਰ-ਵਾਰ ਸਵਾਲ ਆਉਂਦਾ ਏ ਕਿ ਜਿਹੜੀ ਬੀਜੇਪੀ ਪਾਰਟੀ ਆ, ਮਤਲਬ ਜਿਹੜੀਆਂ ਇਨਕਲਾਬੀ ਧਿਰਾਂ, ਲੋਕ ਪੱਖੀ ਜਿਹੜੇ ਹੈਗੇ ਆ ਜਥੇਬੰਦੀਆਂ, ਉਹ ਸਵਾਲ ਉਠਾਉਂਦੀਆਂ ਕਿ ਜਿਹੜੀ ਬੀਜੇਪੀ ਆ ਉਹ ਮਨੂ ਸਿਮਰਤੀ ਸੋਚ ਤੇ ਚੱਲਦੀ, ਦਲਿਤ ਵਿਰੋਧੀ ਆ। ਪਰ ਜਿਵੇਂ ਅੱਜ ਚੰਦ ਭਾਨ ਦੇ ਵਿੱਚ ਵਿਜੇ ਸਾਂਪਲਾ ਆਏ ਹਨਾ, ਉਹਨੂੰ ਤੁਸੀਂ ਕਿਵੇਂ ਦੇਖਦੇ?
ਜਿਹੜੀ ਬੀਜੇਪੀ ਆ, ਉਹਦੀ ਨੀਂਹ ਜਾਤੀ ਵਿਵਸਥਾ ਚੋਂ ਨਿਕਲਦੀ ਆ। ਬੀਜੇਪੀ ਨੇ ਮਣੀਪੁਰ ਚ ਕੀ ਕੀਤਾ? ਔਰਤਾਂ ਨੂੰ ਨੰਗਿਆਂ ਕਰਕੇ ਘੁਮਾਇਆ ਗਿਆ, ਦੋ ਫਿਰਕਿਆਂ ਨੂੰ ਆਪਸ ਚ ਲੜਾਇਆ। ਬੀਜੇਪੀ ਨੇ ਊਨਾ ਦੇ ਵਿੱਚ, ਉਨਾਓ ਦੇ ਵਿੱਚ ਕੀ ਕੀਤਾ? ਕੁਲਦੀਪ ਸੇਂਗਰ ਜਿਹੜਾ ਬੀਜੇਪੀ ਦਾ ਐਮਐਲਏ ਰਿਹਾ ਯੂਪੀ ਤੋਂ, ਹਾਥਰਸ ਤੋਂ, ਇੱਕ ਲੜਕੀ ਨੂੰ ਰੇਪ ਕਰਕੇ ਮਾਰ ਦਿੱਤਾ ਗਿਆ, ਦਲਿਤ ਲੜਕੀ ਸੀ, ਉਹਦੇ ਮਾਂ-ਬਾਪ ਨੂੰ ਟਰੱਕ ਚੜਾ ਕੇ ਮਾਰ ਦਿੱਤਾ ਗਿਆ। ਬੀਜੇਪੀ ਦੇ ਬਹੁਤੇ ਮੋਸਟਲੀ ਜਿਹੜੇ ਐਮਪੀ ਨੇ, ਐਮਐਲਏ ਨੇ, ਇਹ ਕਰਪਟ ਨੇ, ਜਿਨ੍ਹਾਂ ਤੇ ਬਲਾਤਕਾਰੀ ਨੇ, ਬਲਾਤਕਾਰ ਦੇ ਪਰਚੇ ਦਰਜ ਨੇ। ਇਸ ਕਰਕੇ ਇਹ ਆਪਣੇ ਆਪ ਨੂੰ ਜੇ ਕਹਿੰਦੀ ਆ ਕਿ ਅਸੀਂ ਦਲਿਤਾਂ ਦੇ ਹਮਾਇਤੀ ਆਂ, ਤੇ ਦਲਿਤਾਂ ਨੂੰ ਇਹਨਾਂ ਦੀ ਗੱਲ ਚ ਆਉਣਾ ਨਹੀਂ ਚਾਹੀਦਾ, ਕਿਉਂਕਿ ਇੱਥੇ ਮਨੂ ਸਮ੍ਰਿਤੀ ਲਾਗੂ ਕਰਨਾ ਚਾਹੁੰਦੇ ਆ। ਮੋਹਨ ਭਾਗਵਤ ਜਿਹੜਾ ਆਰਐਸਐਸ ਦਾ ਮੁਖੀ ਆ, ਰਾਖਵਾਂਕਰਨ ਖਤਮ ਕਰਨ ਦੀ ਮੰਗ ਕਰਦਾ।
ਅਮਿਤ ਸ਼ਾਹ ਬਹੁਤ ਵਾਰੀ ਕਹਿ ਚੁੱਕਿਆ ਕਿ ਰਾਖਵਾਂਕਰਨ ਖਤਮ ਕਰਾਂਗੇ। ਇਸ ਕਰਕੇ ਇਹ ਦਲਿਤਾਂ ਦੇ ਹਮਾਇਤੀ ਨਹੀਂ ਹੈ। ਇਹ ਤਾਂ ਦਲਿਤਾਂ ਨੂੰ 7000 ਸਾਲ ਪੁਰਾਣੀ ਗੁਲਾਮੀ ਵੱਲ ਧੱਕਣਾ ਚਾਹੁੰਦੇ ਆ ਇਹਨਾਂ ਦੇ ਰਾਜ 'ਚ, ਪਰ ਜਦ ਪੰਜਾਬ 'ਚ ਹੋਰ ਖੇਡ ਖੇਡਣਾ ਚਾਹੁੰਦੇ ਆ। ਪੰਜਾਬ 'ਚ ਕਿਸੇ ਹਿਸਾਬ ਨਾਲ ਇਹਨਾਂ ਦਾ ਹੱਥ ਨਹੀਂ ਪੈਂਦਾ। ਪੰਜਾਬ 'ਚ ਇਹ ਮਸਲਾ ਜੱਟ ਵਰਸਜ ਦਲਿਤ ਬਣਾ ਕੇ ਪੇਸ਼ ਕਰਨਾ ਚਾਹੁੰਦੇ ਆ, ਹਿੰਦੂ ਵਰਸਜ ਸਿੱਖ ਬਣਾ ਕੇ ਪੇਸ਼ ਕਰਨਾ ਚਾਹੁੰਦੇ ਆ। ਤੇ ਜਿੱਥੇ ਜਿਵੇਂ ਲੋਟ ਆਉਂਦੀ ਹੈ, ਭਾਜਪਾ ਗਿਰਗਟ ਆ। ਜਿੱਥੇ ਇਹਨਾਂ ਦੇ ਦਲਿਤ ਲੋਟ ਆਉਂਦੇ ਆ, ਦਲਿਤਾਂ ਨੂੰ ਵਰਤਦੇ ਆ। ਬਾਬਰੀ ਮਸਜਿਦ ਢਾਉਣ ਲਈ ਇਹਨਾਂ ਨੇ ਦਲਿਤਾਂ ਨੂੰ ਵਰਤਿਆ। ਇਸ ਕਰਕੇ ਅਸੀਂ ਦਲਿਤਾਂ ਨੂੰ ਵੀ ਇਹ ਸੱਦਾ ਦਿੰਨੇ ਆ ਕਿ ਇਹੋ ਜੀ ਜਾਤੀ ਰੰਗਤ ਦੇਣ ਵਾਲੀ, ਇਹੋ ਜੀ ਸਮਾਜ ਦੇ ਵਿੱਚ ਇੱਕ ਪਾਟਕ ਪਾਉਣ ਵਾਲੀ ਪਾਰਟੀ ਨੂੰ ਕਦੇ ਵੀ ਮੂੰਹ ਨਹੀਂ ਲਾਉਣਾ ਚਾਹੀਦਾ। ਪੰਜਾਬ ਜਿਹਦੀ ਇੱਕ ਹਿਸਟਰੀ ਆ, ਪੰਜਾਬ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ, ਜਿਹੜਾ ਇਸ ਜਾਤੀ ਵਿਵਸਥਾ ਦੇ ਖਿਲਾਫ ਲਗਾਤਾਰ ਬੋਲਦਾ ਰਿਹਾ। ਅਸੀਂ ਕਹਿੰਦੇ ਕਿ ਜਾਤ ਸਮੱਸਿਆ ਨਹੀਂ ਹੈ, ਜਾਤੀ ਵਿਵਸਥਾ ਸਮੱਸਿਆ। ਜਾਤੀ ਵਿਵਸਥਾ ਲਈ ਮਨੂਵਾਦ ਜ਼ਿੰਮੇਵਾਰ ਆ, ਜਾਤੀ ਵਿਵਸਥਾ ਲਈ ਆਰਐਸਐਸ ਵੀ ਜ਼ਿੰਮੇਵਾਰ ਆ, ਕਿਉਂਕਿ ਆਰਐਸਐਸ ਜਿਹਨੂੰ ਆਪਦੇ ਵੱਡੇ ਨਾਇਕ ਸਮਝਦੀ ਆ, ਹੈਡਗੇਵਾਰ ਆ, ਮੁੰਜੇ ਆ, ਜਿਹੜੇ ਇਹ ਉਹਨਾਂ ਦੇ ਸਿਧਾਂਤਕਾਰ ਆ, ਜਿਹੜੇ ਮੰਨੂ ਦੇ ਚੇਲੇ ਆ, ਉਹ ਇਹ ਜਾਤੀ ਵਿਵਸਥਾ ਇੱਥੇ ਬਣਾ ਕੇ ਰੱਖਣਾ ਚਾਹੁੰਦੇ ਆ। ਅਸੀਂ ਦਲਿਤਾਂ ਨੂੰ ਸੱਦਾ ਦੇਵਾਂਗੇ ਕਿ ਇਹਨਾਂ ਦੇ ਟਰੈਪ 'ਚ ਨਹੀਂ ਆਉਣਾ ਚਾਹੀਦਾ।
ਮਤਲਬ ਇਹ ਵੋਟ ਸਿਆਸਤ ਆ, ਕੋਈ ਮਜ਼ਦੂਰਾਂ ਨਾਲ ਹਮਦਰਦੀ ਨਹੀਂ।
ਨਾ ਜੀ, ਇਹ ਵੋਟ ਸਿਆਸਤ ਆ ਬਿਲਕੁਲ। ਤੁਸੀਂ ਦੇਖੋ, ਭਾਰਤ ਦੀ ਰਾਸ਼ਟਰਪਤੀ ਦ੍ਰੌਪਦੀ ਮੁਰਮੂ, ਉਹ ਐਸਸੀ ਕਮਿਊਨਿਟੀ ਨਾਲ ਬਿਲੋਂਗ ਕਰਦੇ ਆ ਤੇ ਆਦੀਵਾਸੀ ਕਮਿਊਨਿਟੀ ਨਾਲ ਵੀ ਬਿਲੋਂਗ ਕਰਦੇ ਨੇ। ਇਹਨਾਂ ਨੇ ਰਾਮ ਮੰਦਿਰ ਦੇ ਉਦਘਾਟਨ ਤੇ ਉਹਨਾਂ ਨੂੰ ਬੁਲਾਇਆ ਨਹੀਂ। ਤੁਸੀਂ ਦੇਖੋਗੇ ਕਿ ਕਾਸਟਿਜ਼ਮ ਤਾਂ ਇਸ ਪੱਧਰ ਤੱਕ ਇਹ ਕਰਦੇ ਆ, ਇਹਨਾਂ ਨੇ ਗੁੱਠੇ ਹੀ ਲਾ ਕੇ ਰੱਖੇ ਆ। ਇਸ ਕਰਕੇ ਬੀਜੇਪੀ ਦਲਿਤਾਂ ਦੇ ਨਾਂ ਤੇ ਵੋਟ ਲੈ ਸਕਦੀ ਆ, ਦਲਿਤਾਂ ਦੇ ਨਾਲ ਖੜੂ ਨਹੀਂ। ਇਹ ਸਾਡੀ ਪੱਕੀ ਸਮਝ ਆ ਇਹਨਾਂ ਬਾਰੇ। ਇਹ ਸਾਰਾ ਜਿਹੜਾ ਮਸਲਾ ਉਹ ਸਿਆਸੀ ਦਬਾਅ ਤਹਿਤ ਜਿਹੜੀ ਵਾਪਰੀ ਹੋਈ ਘਟਨਾ ਸੀਗੀ ਤੇ ਜਾਣ ਬੁੱਝ ਕੇ ਜਿਹੜਾ ਕੀਤਾ ਗਿਆ, ਉਹ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ। ਉਹਦੇ 'ਚ ਤੁਸੀਂ ਦੇਖੋ ਕਿ ਮਸਲਾ ਸਿਰਫ ਨਾਲੀ ਦਾ ਸੀਗਾ, ਜਿਹਨੂੰ ਪਿੰਡ 'ਚ ਬੈਠ ਕੇ ਹੱਲ ਕਰਵਾਇਆ ਜਾ ਸਕਦਾ ਸੀਗਾ, ਜਿਹਨੂੰ ਐਮਐਲਏ ਦੀ ਇਨਵੋਲਵਮੈਂਟ ਤੋਂ ਬਿਨਾਂ ਵੀ ਹੱਲ ਕਰਵਾਇਆ ਜਾ ਸਕਦਾ ਸੀਗਾ।
ਜੀ ਜੀ
ਹੋਇਆ ਤਾਂ ਇਹ ਆ ਕਿ ਇੱਕ ਨਾਲੀ ਦੇ ਮਸਲੇ ਨੂੰ ਪੋਲੀਟੀਕਲ ਮੁੱਦਾ ਬਣਾ ਕੇ ਸਰਪੰਚ ਦੀ ਕੁੱਟਮਾਰ ਕਰਵਾਈ ਗਈ। ਸਰਪੰਚ ਅਮਨਦੀਪ ਕੌਰ ਨੇ ਉਹਦੇ ਹਸਬੰਡ ਦੀ ਕੁੱਟਮਾਰ ਕਰਵਾਈ ਗਈ ਹੈ। ਕੁੱਟਮਾਰ ਕਰਾਉਣ ਤੋਂ ਬਾਅਦ ਜਦੋਂ ਲੋਕਾਂ ਨੇ ਧਰਨਾ ਲਾ ਲਿਆ, ਤੇ ਧਰਨੇ ਦਾ ਇਹ ਸੀਗਾ ਕਿ ਕੁੱਟ ਕੇ ਚੁਕਵਾਉਣਾ। ਅਮੋਲਕ ਨੇ ਕਿਹਾ, ਐਸਐਸਪੀ ਰਾਹੀਂ ਕਹਾਇਆ, ਪੁਲਿਸ ਨੇ ਸਾਰਾ ਪਿੰਡ ਕੁੱਟਿਆ ਤੇ ਉਹਦੇ ਰਿਐਕਸ਼ਨ 'ਚ ਲੋਕਾਂ ਨੇ ਇੱਟਾਂ ਰੋੜੇ ਮਾਰੇ ਆ। ਇਸ ਗੱਲ ਤੋਂ ਕੋਈ ਮੁਨਕਰ ਨਹੀਂ, ਪਰ ਉਹਨੂੰ ਲੋਕਾਂ ਨੂੰ ਜਿਹੜਾ ਉਕਸਾਇਆ ਗਿਆ, ਰਜੇਸ਼ ਕੁਮਾਰ ਐਸਐਚਓ ਸਿੱਧਾ ਜ਼ਿੰਮੇਵਾਰ ਆ, ਅਸੀਂ ਪਹਿਲਾਂ ਵੀ ਕਿਹਾ, ਅਮੋਲਕ ਜ਼ਿੰਮੇਵਾਰ ਆ, ਔਰ ਇਹਦੇ ਪਿੱਛੇ ਜਿਹੜੇ ਫਰੀਦਕੋਟ ਦੀ ਪੁਲਿਸ ਆ ਜਾਂ ਫਰੀਦਕੋਟ ਦੇ ਆਫੀਸਰਸ ਨੇ, ਉਹ ਸਾਰੇ ਜ਼ਿੰਮੇਵਾਰ ਨੇ।
ਜੀ ਜੀ ਜੀ
ਜਦੋਂ ਇਹ ਸੰਘਰਸ਼ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਐਕਸ਼ਨ ਕਮੇਟੀ ਦੀ ਮੀਟਿੰਗ ਰੱਖਦੇ ਹਾਂ, ਸਾਨੂੰ ਇਹ ਪਤਾ ਸੀ ਕਿ ਬਹੁਤ ਵੱਡਾ ਮੁੱਦਾ ਬਣ ਗਿਆ ਤੇ ਪ੍ਰਸ਼ਾਸਨ ਆਪਦੀ ਗੱਲ ਤੇ ਅੜਿਆ ਹੋਇਆ ਸੀਗਾ। ਉਹਨਾਂ ਦਾ ਇਹ ਸੀ ਕਿ ਇਹਨਾਂ ਨੇ ਪੱਥਰ ਮਾਰੇ ਆ, ਇਹਨਾਂ ਨੇ ਗੁੰਡਾਗਰਦੀ ਕੀਤੀ ਆ, ਇਹਨਾਂ ਨੇ ਇਹ ਕੀਤਾ, ਉਹ ਕੀਤਾ। ਅਸੀਂ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਵੀ ਘਰਾਂ ਦੀ ਭੰਨ ਤੋੜ ਕੀਤੀ ਆ, ਤੁਸੀਂ ਨਜਾਇਜ਼ ਔਰਤਾਂ ਨੂੰ ਕੁੱਟਿਆ, ਪ੍ਰਾਈਵੇਟ ਬੰਦਿਆਂ ਨੇ ਗੋਲੀਆਂ ਤੱਕ ਮਾਰੀਆਂ।
ਜੀ ਜੀ
ਠੀਕ ਆ, ਗੋਲੀਆਂ ਚੱਲੀਆਂ, ਉਹਨਾਂ ਤੇ ਕੋਈ ਪਰਚਾ ਨਹੀਂ, ਬਾਈ ਨੇਮ ਤੁਸੀਂ ਕੋਈ FIR ਨਹੀਂ ਦਿੱਤੀ। ਇਹਦੇ ਤੇ ਅਸੀਂ ਸੰਘਰਸ਼ ਵਿੱਢਾਂਗੇ। ਅਸੀਂ ਮੀਟਿੰਗ ਕਰਕੇ ਫੈਸਲਾ ਕਰ ਲਿਆ, ਮਜ਼ਦੂਰ ਜਥੇਬੰਦੀਆਂ ਦੇ ਆਧਾਰ ਤੇ ਐਕਸ਼ਨ ਕਮੇਟੀ ਬਣੀ ਆ ਤੇ ਸਾਡੇ ਵਰਗੀਆਂ ਅਨੇਕਾਂ ਜਥੇਬੰਦੀਆਂ ਦੀ ਹਮਾਇਤ ਇਸ ਐਕਸ਼ਨ ਕਮੇਟੀ ਨੂੰ ਸੀਗੀ। ਉਹਦੇ ਤਹਿਤ ਫੈਸਲਾ ਹੋਇਆ ਸੀ ਕਿ 10 ਤਰੀਕ ਨੂੰ SSP Faridkot ਦਾ ਘਿਰਾਓ ਕੀਤਾ ਜਾਣਾ। ਉਸ ਤੋਂ ਪਹਿਲਾਂ ਪ੍ਰਸ਼ਾਸਨ, ਕਿਉਂਕਿ ਲੋਕ ਰੋਹ ਬਹੁਤ ਵੱਡਾ ਰੋਹ ਹੁੰਦਾ, ਚੰਦ ਭਾਨ ਦੇ ਵਿੱਚ ਇੱਕ ਲਾਮਿਸਾਲ ਮੁਜ਼ਾਹਰਾ ਹੋਇਆ, ਜਿਹਨੇ ਲੋਕਾਂ ਨੂੰ ਹੌਸਲਾ ਦਿੱਤਾ, ਜਿਹੜੇ ਲੋਕ ਡਰ ਕੇ ਘਰਾਂ 'ਚ ਵੜੇ ਹੋਏ ਸੀਗੇ ਉਹਨਾਂ ਨੂੰ ਬੋਲਣ ਦੀ ਹਿੰਮਤ ਦਿੱਤੀ ਤੇ ਉਹਦੀ ਬਦੌਲਤ ਜਥੇਬੰਦੀਆਂ ਦੇ ਨਾਲ ਜਿਹੜੇ ਹੋਰ ਵੀ ਲੋਕ ਜੁੜਦੇ ਗਏ ਤੇ 10 ਤਰੀਕ ਨੂੰ ਇੱਕ ਲਾਮਿਸਾਲ ਇਕੱਠ ਅੱਜ ਹੋ ਵੀ ਗਿਆ। ਇਹਦੇ ਦਬਾਅ ਦੇ ਤਹਿਤ ਲੋਕਾਂ ਦੇ ਇਕੱਠ ਅੱਗੇ ਝੁਕਦਿਆਂ ਅਸੀਂ ਕਵਾਂਗੇ ਪ੍ਰਸ਼ਾਸਨ ਨੇ ਮੰਗਾਂ ਮੰਨੀਆਂ ਨੇ। ਤੁਹਾਡੇ ਸਾਹਮਣੇ ਮੈਂ ਦੱਸਣਾ ਚਾਹੂੰਗਾ ਕਿ ਅਸੀਂ ਸਾਰੇ ਬੰਦਿਆਂ ਨਾਲ ਮੁਲਾਕਾਤ ਵੀ ਕਰਕੇ ਆਏ ਆ, ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ ਸਾਡੀ ਗੱਲ ਹੋਈ ਆ ਤੇ ਪਰਿਵਾਰਕ ਮੈਂਬਰਾਂ ਨੂੰ ਸਾਰਿਆਂ ਨੂੰ ਸਾਹਮਣੇ ਗੱਲ ਕੀਤੀ ਗਈ ਆ। ਪਰਚਾ ਬਿਲਕੁਲ ਰੱਦ ਕਰਨ ਦਾ ਉਹ ਇੱਥੇ ਮੰਨ ਕੇ ਗਏ ਆ। ਜਿਹੜੇ 91 ਬੰਦਿਆਂ ਤੇ FIR ਉਹ ਸਾਰੀ ਰੱਦ ਹੋਊਗੀ। ਜਿਹੜੇ ਬੰਦੇ ਬਿਨਾਂ ਸ਼ਰਤ ਜਿਹੜੇ ਉਹ ਛੱਡੇ ਜਾਣਗੇ, ਕੋਈ ਜ਼ਮਾਨਤ ਨਹੀਂ, ਕੋਈ ਪਰਸਨਲ ਬਾਉਂਡ ਨਹੀਂ, ਬਿਨਾਂ ਸ਼ਰਤ ਤੋਂ ਸਾਰੇ ਬੰਦੇ 2 ਦਿਨਾਂ ਦੇ ਵਿੱਚ ਘਰ ਹੋਣਗੇ। ਜਿਹੜੇ ਜ਼ਖਮੀ ਨੇ ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਕਰਵਾਇਆ ਜਾਊਗਾ, ਉਹ ਸਾਰਾ ਸਰਕਾਰੀ ਖਰਚੇ ਤੇ ਹੋਊਗਾ। ਇਹਦੇ ਤੋਂ ਬਿਨਾਂ ਜਿਹੜਾ ਘਰਾਂ ਦੇ ਵਿੱਚ ਵੜ ਕੇ ਪੁਲਿਸ ਨੇ ਜਾਂ ਪ੍ਰਾਈਵੇਟ ਗੁੰਡਿਆਂ ਨੇ ਭੰਨ ਤੋੜ ਕੀਤੀ ਆ, ਸਮਾਨ ਭੰਨਿਆ ਲੋਕਾਂ ਦਾ, ਉਹਦੀ ਭਰਪਾਈ ਆ ਜਿਹੜੀ ਉਹ ਕਰਵਾਈ ਜਾਊਗੀ। ਇਹ ਤੋਂ ਬਿਨਾਂ ਜਿਨ੍ਹਾਂ ਨੇ ਗੁੰਡਾਗਰਦੀ ਕਰਵਾਈ ਹੈ ਪਿੰਡ 'ਚ ਬੁਲਾ ਕੇ, ਜਿਹਦੇ ਚੋਂ ਗਮਦੂਰ ਸਿੰਘ, ਪੱਪੂ, ਹੋਰ ਵਗੈਰਾ ਵਗੈਰਾ ਬੰਦੇ, ਜਿਹਦੇ 'ਚ ਕੋਈ ਜੇਜੀ ਨਾਂ ਦਾ ਬੰਦਾ, ਕੋਈ ਨਛੱਤਰ ਸਿੰਘ ਨਾਂ ਦਾ ਬੰਦਾ, ਉਹਨਾਂ ਤੇ ਅਣਪਛਾਤੇ ਬੰਦਿਆਂ ਤੇ 307 ਹੁਣ BNS 109 ਉਹਦੇ ਤਹਿਤ, SC ST act ਦੇ ਤਹਿਤ, ਇਸ ਤੋਂ ਬਿਨਾ ਜਿਹੜੀਆਂ 25, 54, 27, 59 ਪਹਿਲਾਂ IPC act ਸੀਗਾ ਤੇ ਹੁਣ BNS ਦੇ ਤਹਿਤ ਜਿਹੜਾ ਪਰਚਾ ਦਰਜ ਕਰਵਾ ਕੇ ਉਹਦੀ ਕਾਪੀ FIR ਦੇ ਅਸੀਂ ਲੈ ਕੇ ਆਏ ਆ ਔਰ ਇਹ ਮੰਗ ਕਰ ਰਹੇ ਆ ਕਿ ਇਹਨਾਂ ਬੰਦਿਆਂ ਨੂੰ ਜਲਦੀ ਤੋਂ ਜਲਦੀ ਜੇਲ੍ਹ ਦੇ ਵਿੱਚ ਜਿਹੜਾ ਉਹ ਬੰਦ ਕੀਤਾ ਜਾਵੇ। ਇਸ ਮਸਲੇ ਤੇ ਸੰਘਰਸ਼ ਆ ਜਿਹੜਾ ਅੱਜ ਦਾ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਜੇਤੂ ਹੋ ਨਿਬੜਿਆ ਤੇ ਅੱਗੇ ਕੱਲ ਤੱਕ, ਪਰਸੋਂ ਤੱਕ ਸਾਰੇ ਬੰਦੇ ਰਿਹਾ ਕਰਨ ਦਾ ਪ੍ਰਸ਼ਾਸਨ ਨੇ ਜਿਹੜਾ ਭਰੋਸਾ ਜਤਾਇਆ। ਜੋ ਨਹੀਂ ਕਰਨਗੇ, ਲੋਕ ਵੀ ਕਿਤੇ ਨਹੀਂ ਗਏ, ਅਸੀਂ ਵੀ ਕਿਤੇ ਨਹੀਂ ਗਏ। ਹਾਂ, ਭਰੋਸਾ ਕਰਦੇ ਨਹੀਂ ਹੁੰਦੇ ਸੀ ਸਰਕਾਰਾਂ ਤੇ ਜਾਂ ਪ੍ਰਸ਼ਾਸਨ ਤੇ, ਜੋ ਨਹੀਂ ਕਰਨਗੇ ਤੇ ਅਸੀਂ ਦੁਬਾਰਾ ਲੋਕਾਂ ਨੂੰ ਸੱਦਾ ਦੇਵਾਂਗੇ, ਪਰ ਇਹ ਕਮਿਟਮੈਂਟ ਹੋ ਚੁੱਕੀ ਆ, ਕੱਲ ਤੱਕ ਆਪਣੇ ਬੰਦੇ ਬਾਹਰ ਹੋਣਗੇ।